Rajvir Jawanda ਦਾ ਹਾਲੇ ਸਿਵਾ ਵੀ ਠੰਡਾ ਨਹੀਂ ਹੋਇਆ। rajvir jawanda ਦੀ ਮੌਤ ਨੂੰ ਹਾਲੇ ਸੱਤ ਤੋਂ ਅੱਠ ਦਿਨ ਹੋਏ ਨੇ ਤੇ ਉਸਦੀ ਪਤਨੀ ਨੂੰ ਲੋਕਾਂ ਦੇ ਵੱਲੋਂ ਟਰੋਲ ਕਰਨਾ ਵੀ ਸ਼ੁਰੂ ਕਰ ਦਿੱਤਾ ਗਿਆ। ਲੋਕ ਕਮੈਂਟ ਕਰਕੇ ਕਹਿ ਰਹੇ ਨੇ ਕਿ rajvir jawanda ਦੀ ਪਤਨੀ ਨੇ ਆਪਣੇ ਪਤੀ ਦੇ ਅੰਤਿਮ ਸੰਸਕਾਰ ਮੌਕੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਉਸਨੇ ਚਿੱਟਾ ਦੁਪੱਟਾ ਕਿਉਂ ਨਹੀਂ ਲਿਆ, ਔਰ ਇਹ ਵੀ ਕਹਿ ਰਹੇ ਨੇ ਕਿ ਉਸਨੇ ਹੱਥ ਦੇ ਵਿੱਚ ਪਰਸ ਕਿਉਂ ਨਹੀਂ ਫੜਿਆ। ਕਿ ਲੋਕਾਂ ਦੇ ਮੁਤਾਬਕ ਰਾਜਵੀਰ ਦੀ ਪਤਨੀ ਨੂੰ ਪਹਿਲਾਂ ਬੁਟੀਕ ਜਾ ਕੇ ਚਿੱਟਾ ਸੂਟ ਖਰੀਦਣਾ ਚਾਹੀਦਾ ਸੀ, ਉਸ ਤੋਂ ਬਾਅਦ ਉਸ ਨੂੰ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਸੀ। ਇੱਕ ਔਰਤ ਜਿਸ ਨੇ ਆਪਣਾ ਸਭ ਕੁਝ ਗਵਾ ਲਿਆ, ਆਪਣੇ ਜੀਵਨ ਭਰ ਦਾ ਜਿਹੜਾ ਉਸਦਾ ਸਾਥੀ ਸੀ ਉਸ ਨੂੰ ਗਵਾ ਲਿਆ, ਉਸ ਔਰਤ ਦੇ ਉੱਪਰ ਕੀ ਬੀਤ ਰਹੀ ਹੋਵੇਗੀ, ਉਸਦੇ ਪਰਿਵਾਰ ਦੇ ਉੱਪਰ ਕੀ ਬੀਤ ਰਹੀ ਹੋਵੇਗੀ, ਲੋਕਾਂ ਨੂੰ ਉਸ ਬਾਰੇ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਪਰਵਾਹ ਨਹੀਂ ਹੈ। ਸਿਰਫ ਇਹ ਸਵਾਲ ਉੱਠ ਰਿਹਾ ਹੈ ਕਿ ਉਹਨਾਂ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ। rajvir jawanda ਨੇ ਹਾਲੇ ਤੱਕ ਆਪਣੀ ਪਤਨੀ ਦੀ ਫੋਟੋ ਜਿਹੜੀ ਉਹ ਨਹੀਂ ਦਿਖਾਈ ਸੀ। ਉਹਨਾਂ ਨੇ ਆਪਣੀ ਪਤਨੀ ਦੇ ਨਾਲ ਕੋਈ ਤਸਵੀਰਾਂ ਸਾਂਝੀਆਂ ਨਹੀਂ ਕੀਤੀਆਂ ਸੀ ਔਰ rajvir jawanda ਦੀ ਪਤਨੀ ਬਾਰੇ ਹਾਲੇ ਕੋਈ ਵੀ ਨਹੀਂ ਜਾਣਦਾ। ਉਹਨਾਂ ਨੇ ਚਿਹਰੇ ਤੇ ਮਾਸਕ ਕਿਉਂ ਲਾਇਆ ਸੀ, ਇਹ ਵੀ ਸਵਾਲ ਉੱਠ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ rajvir jawanda ਦੀ ਪਤਨੀ ਜੋ ਕਿ ਇੱਕ ਪੜ੍ਹੀ ਲਿਖੀ ਹੈ, ਜਿਸ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਸੀ, ਕਿਉਂਕਿ ਅਚਾਨਕ ਉਸ ਦੇ ਉੱਪਰ ਇੱਕ ਦੁੱਖਾਂ ਦਾ ਪਹਾੜ ਡਿੱਗਿਆ, ਉਸ ਨੂੰ ਕੁਝ ਨਹੀਂ ਸਮਝ ਆ ਰਿਹਾ। ਉਸ ਵੇਲੇ ਤਾਂ ਬੰਦੇ ਦੀ ਹੋਸ਼ ਵੀ ਜਿਹੜੀ ਹੈ ਉਹ ਗੁਆ ਬੈਠਦਾ ਹੈ, ਜਿਸ ਵੇਲੇ ਇੱਦਾਂ ਦਾ ਕੋਈ ਹਾਦਸਾ ਹੋ ਜਾਂਦਾ ਹੈ, ਇਹੋ ਜਿਹੀ ਕੋਈ ਖਬਰ ਸਾਹਮਣੇ ਆਉਂਦੀ ਹੈ, ਤਾਂ ਕੀ ਉਸ ਵੇਲੇ ਉਹ ਬੁਟੀਕ ਜਾ ਕੇ ਪਹਿਲਾਂ ਸੂਟ ਸਵਾਉਂਦੀ, ਫਿਰ ਉਸ ਤੋਂ ਬਾਅਦ ਉਹ ਉਸ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੁੰਦੀ। ਲੋਕਾਂ ਦੇ ਇਸ ਤਰ੍ਹਾਂ ਦੇ ਜਿਹੜੇ ਸਵਾਲ ਉੱਠ ਰਹੇ ਨੇ ਉਹ ਕਿਤੇ ਨਾ ਕਿਤੇ ਹਰ ਇੱਕ ਦੇ ਦਿਲ ਨੂੰ ਜ਼ਰੂਰ ਚੁੱਭਣ ਵਾਲੇ ਨੇ, ਕਿਉਂਕਿ ਜੋ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ rajvir jawanda ਦੀ ਉਸਦੀ ਪਤਨੀ ਜੋ ਹੈ ਉਸਦੀ rajvir jawanda ਦੇ ਨਾਲ ਨਹੀਂ ਬਣਦੀ ਸੀ। ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹ ਤੱਕ ਗੱਲ ਕਹਿ ਦਿੱਤੀ ਗਈ ਹੈ। rajvir jawanda ਦੀ ਪਤਨੀ ਬਾਰੇ ਕੋਈ ਵੀ ਨਹੀਂ ਜਾਣਦਾ ਸੀ, ਨਾ ਹੀ ਉਹਨਾਂ ਨੂੰ ਕਦੇ ਕਿਸੇ ਨੇ ਦੇਖਿਆ। ਬਹੁਤ ਸਾਰੇ ਕਲਾਕਾਰ ਜਿਹੜੇ ਨੇ, ਅਦਾਕਾਰ ਨੇ, ਉਹ ਆਪਣੀ ਪਤਨੀ ਦੇ ਨਾਲ ਫੋਟੋ ਸ਼ੇਅਰ ਕਰਦੇ ਨੇ, ਲੇਕਿਨ rajvir jawanda ਦੀ ਆਪਣੀ ਪਤਨੀ ਦੇ ਨਾਲ ਕੋਈ ਵੀ ਫੋਟੋ ਜਿਹੜੀ ਹੈ ਉਹ ਸਾਨੂੰ ਹਾਲੇ ਤੱਕ ਸੋਸ਼ਲ ਮੀਡੀਆ ਤੇ ਨਹੀਂ ਮਿਲੀ ਹੈ। ਬਟ ਇਸ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਸਵਾਲ ਖੜੇ ਕਰ ਰਹੇ ਨੇ ਕਿ rajvir jawanda ਦੇ ਜਦੋਂ ਅੰਤਿਮ ਸੰਸਕਾਰ ਸੀ ਤਾਂ ਉਹਨਾਂ ਦੀ ਪਤਨੀ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਚਿੱਟਾ ਦੁਪੱਟਾ ਕਿਉਂ ਨਹੀਂ ਲਿਆ। ਇੱਕ ਪ੍ਰਿੰਸ ਸੋਹੀ ਨਾਮ ਦਾ ਇੱਕ ਜੋ ਯੂਜ਼ਰ ਹੈ ਉਹ ਇੱਕ ਪੋਸਟ ਪਾ ਰਿਹਾ ਹੈ ਫੇਸਬੁੱਕ ਤੇ, ਕਮੈਂਟ ਕਰ ਰਿਹਾ ਹੈ, ਕਹਿ ਰਿਹਾ ਕਿ ਸੰਦੀਪ ਨੰਗਲ ਅੰਬੀਆ ਵੀਰ ਦੀ ਡੈਥ ਹੋਈ ਸੀ, ਉਹ ਔਰਤ ਆਪਣੇ ਨੂੰ ਸੰਭਾਲ ਨਹੀਂ ਸੀ ਸਕਦੀ। ਔਰ ਹੁਣ ਤੱਕ ਜਿੱਥੇ ਤੱਕ ਲੱਗਦਾ ਹੈ ਕਿ ਰਾਜਵੀਰ ਬਾਈ ਘਰਵਾਲੀ ਦੇ ਨਾਲ ਸਹੀ ਬਣਦੀ ਨਹੀਂ ਸੀ, ਪਰਸ ਪਾਇਆ ਹੋਇਆ ਸੀ, ਉਸਨੇ ਫੇਸ ਮਾਸਕ ਲਗਾ ਕੇ ਰੱਖਿਆ ਹੋਇਆ ਸੀ, ਇਹ ਔਰਤ ਨੂੰ ਕੋਈ ਦੁੱਖ ਨਹੀਂ ਲੱਗਦਾ। ਇੱਕ ਐਮ ਐਸ ਢਿੱਲੋਂ ਨਾਮ ਦੇ ਇੱਕ ਯੂਜ਼ਰ ਨੇ ਲਿਖਿਆ ਕਿ ਇਹਦੀ ਘਰਵਾਲੀ ਨੇ ਪਹਿਲਾਂ ਗ੍ਰੀਨ ਸੂਟ ਪਾਇਆ ਸੀ ਸੰਸਕਾਰ ਵਾਲੇ ਦਿਨ ਔਰ ਉਸ ਤੋਂ ਬਾਅਦ ਹੁਣ ਜਿਹੜਾ ਕਿ ਉਸਨੇ ਬਲੈਕ ਸੂਟ ਪਾਇਆ ਜਦੋਂ ਉਸ ਦੀਆਂ ਅਸਥੀਆਂ ਜਲ ਪ੍ਰਵਾਹ ਦੇ ਲਈ ਲੈ ਕੇ ਗਏ ਸੀ ਔਰ ਹੱਥ ਦੇ ਵਿੱਚ ਪਰਸ ਫੜਿਆ ਹੋਇਆ ਸੀ। ਇਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਲੋਕਾਂ ਦੇ ਵੱਲੋਂ ਖੜੇ ਕੀਤੇ ਜਾ ਰਹੇ ਨੇ। ਤਾਂ ਕਿਤੇ ਨਾ ਕਿਤੇ ਇਹ ਸਵਾਲ ਜਿਹੜੇ ਨੇ ਉਹ ਦਿਲ ਨੂੰ ਠੇਸ ਜ਼ਰੂਰ ਪਹੁੰਚਾਉਂਦੇ ਨੇ, ਕਿਉਂਕਿ ਹਾਲੇ ਤੱਕ rajvir jawanda ਦਾ ਸਿਵਾ ਵੀ ਠੰਡਾ ਨਹੀਂ ਹੋਇਆ ਤੇ ਉਹਨਾਂ ਦੀ ਵਾਈਫ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਰਾਜਵੀਰ ਦੀ ਪਤਨੀ ਦਾ ਦਰਦ ਸਭ ਤੋਂ ਵੱਡਾ ਹੈ। ਉਸਨੇ ਉਮਰ ਭਰ ਦਾ ਸਾਥੀ ਗਵਾਇਆ ਹੈ। ਜਵਾਕ ਤਾਂ ਸੁੱਖ ਨਾਲ ਜਿਹੜੇ ਵੱਡੇ ਹੋ ਕੇ ਆਪਣੀ ਕਬੀਲਦਾਰੀ ਦੇ ਵਿੱਚ ਰੁੱਝ ਜਾਣਗੇ, ਪਰ ਪਤਨੀ ਦੇ ਲਈ ਤਾਂ ਉਮਰ ਭਰ ਦਾ ਵਿਯੋਗ ਹੈ। ਇਹ ਲੋਕ ਬਕਵਾਸ ਕਰਨ ਨਾਲੋਂ ਚੁੱਪ ਕਿਉਂ ਨਹੀਂ ਬੈਠਦੇ? ਕੁਝ ਲੋਕ ਜਿਹੜੇ ਨੇ ਹੁਣ ਅਜਿਹੇ ਵੀ ਟਿੱਪਣੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਘਟੀਆ ਮਾਨਸਿਕਤਾ ਦੇ ਲੋਕ ਹੀ ਇਸ ਘੜੀ ਸੂਟਾਂ ਦੇ ਰੰਗ ਦੇਖ ਸਕਦੇ ਨੇ, ਪਰਸ ਚੱਕਣ ਦੇ ਨਾਲ ਦੁੱਖ ਦਾ ਅੰਦਾਜ਼ਾ ਲਾਉਣਾ ਘਟੀਆ ਸੋਚ ਦਾ ਸਿਖਰ ਹੈ। ਹਰ ਬੰਦੇ ਦਾ ਦੁੱਖ ਜ਼ਾਹਿਰ ਕਰਨ ਦਾ ਤਰੀਕਾ ਵੱਖਰਾ ਹੁੰਦਾ ਹੈ। ਪਤਾ ਨਹੀਂ ਕਿਉਂ ਦੁਨੀਆ ਇੰਨੀ ਜ਼ਿਆਦਾ ਆਪਣੇ ਆਪ ਦੇ ਵਿੱਚ ਜਿਹੜੀ ਵਿਅਸਤ ਹੋ ਗਈ ਹੈ ਕਿ ਲੋਕਾਂ ਦੇ ਸੂਟ ਤੱਕ ਜਿਹੜੇ ਉਹਨਾਂ ਜੱਜ ਕਰ ਰਹੇ ਨੇ ਕਿ ਉਹਨਾਂ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ। ਇਸ ਜੋ ਲੋਕ ਨੇ ਜੋ ਕਮੈਂਟ ਕਰ ਰਹੇ ਨੇ, ਇਸ ਤਰ੍ਹਾਂ ਦੀ ਟਿੱਪਣੀਆਂ ਕਰ ਰਹੇ ਨੇ, rajvir jawanda ਦੀ ਵਾਈਫ ਨੂੰ ਟਰੋਲ ਕਰ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ? ਕਮੈਂਟ ਕਰਕੇ ਜ਼ਰੂਰ ਦੱਸਿਓ।